ਹੁਣ ਮੇਰੇ ਪੁੱਤ ਨੇ ਸ਼ਾਹੀ ਵਾਲੀ ਕੱਢੀ ਆ ਕਲਮ ਤੇ ਸ਼ਾਹੀ। ਬਈ ਫੱਟੀ ਕੱਢੋ, ਅਸੀਂ ਫੱਟੀ ਤੇ ਲਿਖਾਂਗੇ। ਆਹ ਫੜ ਲੋ, ਫੱਟੀ ਕੱਢੋ, ਅਸੀਂ ਫੱਟੀ ਤੇ ਲਿਖਾਂਗੇ। ਮੇਰਾ ਅਦ ਪੁੱਤ ਊੜਾ ਆੜਾ ਗੁਰਮੁਖੀ ਲਿਖੂਗਾ। ਮੇਰਾ ਪੁੱਤ ਸੋਹਣਾ ਸੋਹਣਾ। ਆਸੇ ਮੰਮਾ ਵੱਲੀ ਫੱਟੀ ਕਰ ਲਾ, ਮੰਮਾ ਫੱਟੀ। ਮੰਮਾ ਨੂੰ ਮੰਮਾ ਦਾ ਬਚਪਨ ਚੇਤੇ ਕਰਾ ਦਗੇ ਵੀ ਮੰਮਾ ਫੱਟੀ ਕਿਵੇਂ ਲਿਖਦੀ ਸੀ। ਦੇਖੋ ਏ ਮੰਮਾ ਤਾਂ ਸ਼ਾਹੀ ਦਾ ਟੋਬਾ ਲੈ ਬਈ, ਕਿਵੇਂ ਸ਼ਾਹੀ ਟੋਬਾ ਲਈਦਾ। ਆਸੇ ਦੇਖੋ ਮੰਮਾ ਕੀ ਲਿਖੀ ਜਾਂਦੀ ਹੈ। ਲੈ ਓਏ ਦੇਖੋ, ਆ ਵੇਖ, ਕਾਲੀ ਸ਼ਾਹੀ ਹੈ ਇਹਦੇ ਚ ਬਣੀ ਵੀ। ਇਹ ਅਸੀਂ ਆਪਦੇ ਦੋਤੇ ਨੂੰ ਨਾ, ਸਾਡਾ ਦੋਤਾ ਆਇਆ ਹੈ ਕਿ ਉੱਥੋਂ ਅਸੀਂ ਇਹਨੂੰ ਇਹ ਚੀਜ਼ਾਂ ਗਿਫਟ ਦਿੱਤੀਆਂ ਹੈ ਵੀ ਮੇਰਾ ਦੋਤਾ ਗੁਰਮੁਖੀ ਵਾਲੀ ਫੱਟੀ ਲਿਖੇ ਤੇ ਇਹਦੀ ਮੰਮੀ ਨੂੰ ਤੇ ਇਹਨੂੰ ਬਚਪਨ ਯਾਦ ਆਵੇ ਆਪਦਾ।